ਪੰਜਾਬ ਗੁਰੂਆਂ ਅਤੇ ਪੀਰਾਂ ਦੀ ਧਰਤੀ ਹੈ ਤੇ ਜਿੱਥੇ ਗੱਲ ਪੰਜਾਬ ਦੀ ਹੋਵੇ, ਉੱਥੇ ਪੰਜਾਬ ਦੇ ਮੇਲਿਆਂ ਦਾ ਜ਼ਿਕਰ ਵੀ ਜ਼ਰੂਰ ਆਉਂਦਾ ਹੈ। ਅੱਜ ਪਹੁੰਚੇ ਹਾਂ ਪੰਜਾਬ ਦੇ ਪਿੰਡ ਖਾਨਪੁਰ, ਜ਼ਿਲ੍ਹਾ ਲੁਧਿਆਣਾ ਦੇ ਵਿੱਚ, ਜਿੱਥੇ ਬਾਬਾ ਜੋਗੀ ਪੀਰ ਜੀ ਦਾ ਮੇਲਾ ਬੜਾ ਭਾਰੀ ਉਤਸ਼ਾਹ ਨਾਲ ਲੱਗਦਾ ਹੈ। ਹਰੇਕ ਸਾਲ ਭਾਦੋਂ ਦੀ ਤੀਜ, ਚੌਥ, ਪੰਚਮੀ ਨੂੰ ਬਾਬਾ ਜੋਗੀ ਪੀਰ ਜੀ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਹੈ। ਇਸ ਵੀਡੀਓ ਲਈ ਧੰਨਵਾਦ ਕਰਦੇ ਹਾਂ ਖਾਸ ਤੌਰ ਤੇ
ਆਪਣਾ ਮਿੱਤਰ ਬਾਈ ਖਾਨਪੁਰੀਆ
ਤੇ ਖਾਨਪੁਰ ਨਗਰ ਦੀ ਸਾਰੀ ਸੰਗਤ ਦਾ, ਜਿਨ੍ਹਾਂ ਨੇ ਸਾਡਾ ਵੀਡੀਓ ਦੇ ਵਿੱਚ ਸਹਿਯੋਗ ਕੀਤਾ। ਇਸ ਅਸਥਾਨ ਦਾ ਸੰਬੰਧ ਚਹਿਲ ਗੋਤ ਦੇ ਭਾਈਚਾਰੇ ਦੇ ਨਾਲ ਹੈ। ਨਾਲ ਦੀ ਨਾਲ ਇਲਾਕੇ ਦੀਆਂ ਸੰਗਤਾਂ ਦੇ ਵਿੱਚ ਵੀ ਭਾਰੀ ਉਤਸ਼ਾਹ ਦੇਖਣ ਨੂੰ ਮਿਲਦਾ ਹੈ। ਬਾਬਾ ਜੋਗੀ ਪੀਰ ਜੀ ਦੇ ਜੇ ਇਤਿਹਾਸ ਦੀ ਗੱਲ ਕਰੀਏ ਤਾਂ ਲਗਭਗ 700 ਸਾਲ ਪੁਰਾਣਾ ਦੱਸਿਆ ਜਾਂਦਾ ਹੈ। 13ਵੀਂ ਸਦੀ ਦੇ ਆਸ-ਪਾਸ ਦੀਆਂ ਗੱਲਾਂ ਦਾ ਜ਼ਿਕਰ ਆਉਂਦਾ ਹੈ। ਜੇ ਮੇਨ ਜਗ੍ਹਾ ਦੀ ਗੱਲ ਕਰੀਏ ਆਪਾਂ ਤਾਂ ਪਿੰਡ ਜੋਗਾ ਰੱਲਾ ਚਹਿਲ ਗੋਤ ਨਾਲ ਸੰਬੰਧਿਤ ਸੰਗਤਾਂ ਦਾ ਮੇਨ ਸਥਾਨ ਦੱਸਿਆ ਜਾਂਦਾ ਹੈ। ਚੇਤ ਮਹੀਨੇ ਦੇ ਵਿੱਚ ਪਿੰਡ ਜੋਗੇ ਰੱਲੇ ਦੇ ਵਿੱਚ ਜੋ ਮੇਲਾ ਲੱਗਦਾ ਹੈ, ਉੱਥੇ ਸੰਗਤਾਂ ਜਾਂਦੀਆਂ ਨੇ। ਚੌਂਕੀ ਵਾਲੇ ਦਿਨ ਸੰਗਤਾਂ ਉੱਥੇ ਪਹੁੰਚਦੀਆਂ ਨੇ ਤੇ ਇੱਕ ਰਾਤ ਕੱਟ ਕੇ ਦੂਸਰੇ ਦਿਨ ਮਿੱਟੀ ਕੱਢ ਕੇ ਆਪਦੇ ਪਿੰਡਾਂ ਨੂੰ ਵਾਪਸ ਪਰਤਦੀਆਂ ਨੇ। ਪਿੰਡ ਖਾਨਪੁਰ ਦੇ ਵਿੱਚ ਬਾਬਾ ਜੋਗੀ ਪੀਰ ਜੀ ਦੇ ਕੁੱਲ ਚਾਰ ਅਸਥਾਨ ਹਨ, ਜਿੱਥੇ ਸੰਗਤਾਂ ਉਤਸ਼ਾਹ ਨਾਲ ਆਉਂਦੀਆਂ ਨੇ ਤੇ ਦਰਸ਼ਨ ਕਰਕੇ ਆਪਣੀਆਂ ਸੁੱਖਾਂ ਸੁੱਖਦੀਆਂ ਨੇ। ਸੱਚੇ ਦਿਲ ਤੋਂ ਕੀਤੀ ਹਰ ਇੱਕ ਅਰਦਾਸ ਇਸ ਅਸਥਾਨ ਤੇ ਆ ਕੇ ਪੂਰੀ ਹੁੰਦੀ ਹੈ। ਨਗਰ ਵੱਲੋਂ ਮੇਲੇ ਵਿੱਚ ਆਈਆਂ ਸਾਰੀਆਂ ਸੰਗਤਾਂ ਲਈ ਗੁਰੂ ਕੇ ਲੰਗਰ ਦਾ ਬਹੁਤ ਹੀ ਵਧੀਆ ਪ੍ਰਬੰਧ ਕੀਤਾ ਗਿਆ ਹੁੰਦਾ ਹੈ। ਖਾਸ ਗੱਲ ਇਹ ਆ ਵੀ ਨਗਰ ਦੀਆਂ ਤੇ ਇਲਾਕੇ ਦੀਆਂ ਸੰਗਤਾਂ ਨੂੰ ਇਸ ਮੇਲੇ ਦਾ ਬੜੀ ਬੇਸਬਰੀ ਨਾਲ ਇੰਤਜ਼ਾਰ ਵੀ ਰਹਿੰਦਾ ਹੈ। ਇਸ ਅਸਥਾਨ ਨਾਲ ਬੜੀ ਹੀ ਸ਼ਰਧਾ ਭਾਵਨਾ ਜੁੜੀ ਹੈ। ਬਜ਼ੁਰਗਾਂ ਨਾਲ ਕੀਤੀ ਗੱਲਬਾਤ ਦੌਰਾਨ ਪਤਾ ਲੱਗਿਆ ਕਿ ਪਿੰਡ ਖਾਨਪੁਰ ਦਾ ਜੋ ਮੇਲਾ ਹੈ, ਇਹ 100 ਤੋਂ ਵੀ ਵੱਧ ਸਾਲ ਪੁਰਾਣਾ ਹੈ। ਤੇ ਨਾਲ ਦੀ ਨਾਲ ਇਸ ਮੇਲੇ ਤੇ ਭਲਵਾਨਾਂ ਦੇ ਘੋਲ ਵੀ ਕਰਵਾਏ ਜਾਂਦੇ ਨੇ। ਚੰਗੇ ਚੰਗੇ ਭਲਵਾਨ ਇਸ ਮੇਲੇ ਵਿੱਚ ਆ ਕੇ ਘੁਲਦੇ ਨੇ। ਕੁੱਲ 3 ਦਿਨ ਇਸ ਨਗਰ ਦੇ ਵਿੱਚ ਮੇਲਾ ਲੱਗਦਾ ਹੈ। ਤੇ ਇਸ ਵੀਡੀਓ ਦੇ ਵਿੱਚ ਇੱਕ ਖਾਸ ਬੇਨਤੀ ਮੈਂ ਸਾਰਿਆਂ ਨੂੰ ਕਰਨੀ ਚਾਹੁੰਦਾ ਕਿ ਇੱਦਾਂ ਦੀਆਂ ਵੀਡੀਓਜ਼ ਨੂੰ ਜ਼ਰੂਰ ਆਪਾਂ ਸ਼ੇਅਰ ਕਰਿਆ ਕਰੀਏ। ਜਿੰਨੇ ਵੀ ਆਪਣੇ ਪੰਜਾਬ ਦੇ ਭਰਾ ਇੱਦਾਂ ਦੇ ਸਬਜੈਕਟ ਤੇ ਵੀਡੀਓ ਬਣਾਉਂਦੇ ਨੇ, ਤਾਂ ਆਪਾਂ ਸਾਰਿਆਂ ਨੂੰ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਆ, ਕਿਉਂਕਿ ਇੱਦਾਂ ਦੀਆਂ ਵੀਡੀਓਜ਼ ਤੇ ਬਾਕੀ ਵੀਡੀਓ ਨਾਲੋਂ ਵੱਧ ਮਿਹਨਤ ਆਉਂਦੀ ਆ, ਸਾਰਾ ਇਤਿਹਾਸ ਜਾਣਨਾ ਪੈਂਦਾ, ਕੱਲੀ ਕੱਲੀ ਗੱਲ ਬੜੀ ਸੋਚ ਸਮਝ ਕੇ ਬੋਲਣੀ ਪੈਂਦੀ ਆ, ਬਜ਼ੁਰਗਾਂ ਨਾਲ ਗੱਲਬਾਤ ਕਰਕੇ। ਚਲੋ ਮਿਹਨਤ ਤਾਂ ਹਰ ਇੱਕ ਕੰਮ ਦੇ ਵਿੱਚ ਆਉਂਦੀ ਆ, ਪਰ ਜਿੱਦਾਂ ਸ਼ੁਰੂਆਤ ਦੇ ਵਿੱਚ ਕਿਹਾ ਵੀ ਪੰਜਾਬ ਗੁਰੂਆਂ ਤੇ ਪੀਰਾਂ ਦੀ ਧਰਤੀ ਆ, ਤਾਂ ਇੱਦਾਂ ਦੇ ਅਸਥਾਨ ਜਿੰਨੇ ਵੀ ਭਰਾ ਵੀਡੀਓ ਦੇ ਰਾਹੀਂ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਨੇ, ਤਾਂ ਆਪਾਂ ਸਾਰਿਆਂ ਨੂੰ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਆ। ਤੇ ਅਸੀਂ ਵੀ ਇੱਦਾਂ ਦੀਆਂ ਵੀਡੀਓਜ਼ ਤੁਹਾਡੇ ਸਾਹਮਣੇ ਪਹਿਲਾਂ ਵੀ ਬਣਾਈਆਂ ਨੇ ਤੇ ਅੱਗੇ ਵੀ ਬਣਾਉਂਦੇ ਰਹਾਂਗੇ। ਤੁਹਾਡਾ ਕੰਮ ਇਹ ਆ ਵੀ ਸਾਨੂੰ ਸਪੋਰਟ ਕਰਿਓ, ਵੀਡੀਓ ਚੰਗੀ ਲੱਗੀ ਕਮੈਂਟ ਕਰਕੇ ਦੱਸਿਓ, ਸ਼ੇਅਰ ਕਰ ਦਿਓ, ਆਪਣੇ ਚੈਨਲ ਨੂੰ ਵੀ ਫੋਲੋ ਕਰ ਲਿਓ। ਨਗਰ ਖਾਨਪੁਰ ਦੀਆਂ ਸਾਰੀਆਂ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਆ ਜਿਨ੍ਹਾਂ ਨੇ ਵੀਡੀਓ ਬਣਾਉਣ ਦਾ ਸਾਨੂੰ ਮੌਕਾ ਦਿੱਤਾ। ਜ਼ਰੂਰ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।